ਹੋਰ ਹੋਰ ਸਟਾਰਟ।
ਜਿੱਥੇ ਕਿ ਪੰਜਾਬ ਦੇ ਵਿੱਚ ਇਸ ਵਕਤ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਪੂਰਾ ਗਰਮਾਇਆ ਹੋਇਆ ਹੈ, ਉੱਥੇ ਹੀ ਅੱਜ ਲਾਈਵ ਵਰਲਡ ਦੀ ਟੀਮ ਪਿੰਡ ਨੂਰਪੁਰ ਦੇ ਵਿੱਚ ਪਹੁੰਚੀ ਹੈ, ਜਿੱਥੇ ਕਿ ਸਾਡੇ ਵਿਚਕਾਰ ਸਰਪੰਚ ਦੀ ਉਮੀਦਵਾਰੀ ਨੂੰ ਲੈ ਕੇ ਸ੍ਰੀ ਹਰੀ ਮਿੱਤਰ ਬੱਧਣ ਜੀ ਆਪਣੀ ਕਿਸਮਤ ਅਜਮਾ ਰਹੇ ਹਨ। ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਇਸ ਫੀਲਡ ਦੇ ਵਿੱਚ ਤੁਹਾਡਾ ਆਉਣ ਦਾ ਕੀ ਕਾਰਨ ਹੈ?
ਪਹਿਲਾਂ ਮੈਂ ਸਭ ਤੋਂ ਪਹਿਲਾਂ ਮੇਰੇ ਪਿੰਡ ਦੇ ਵਿੱਚ ਆਉਣ ਦਾ ਕਾਰਨ ਹੈ ਜੋ ਕਿ ਇਸ ਪਿੰਡ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਸਰਪੰਚ ਚੁਣੇ ਜਾਂਦੇ ਸੀ, ਪਰ ਪਿੰਡ ਦੇ ਵਿੱਚ ਕੋਈ ਵੀ ਡਿਵੈਲਪਮੈਂਟ ਨਹੀਂ ਹੋਈ ਔਰ ਪਿੰਡ ਦੇ ਸਾਰੇ ਲੋਕ ਇਸ ਤੋਂ ਬੜੇ ਪਰੇਸ਼ਾਨ ਆ। ਔਰ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਚਾਹੁੰਦੀ ਹੈ ਕਿ ਇਸ ਪਿੰਡ ਦੇ ਵਿੱਚ ਬਦਲਾਵ ਹੋਣਾ ਚਾਹੀਦਾ, ਇਸ ਪਿੰਡ ਦਾ ਵਧੀਆ ਮਾਹੌਲ ਹੋਣਾ ਚਾਹੀਦਾ, ਬੱਚਿਆਂ ਨੂੰ ਐਜੂਕੇਸ਼ਨ ਮਿਲਣੀ ਚਾਹੀਦੀ ਆ। ਇਸ ਪਿੰਡ ਦੇ ਵਿੱਚ ਵਿਆਹ ਸ਼ਾਦੀ ਵਾਸਤੇ ਵੀ ਕੋਈ ਵੀ ਇਹੋ ਜਿਹਾ ਪ੍ਰਬੰਧ ਨਹੀਂ ਜਿੱਥੇ ਕਿ ਕਿਸੇ ਲੜਕੀ, ਗਰੀਬ ਲੜਕੀ ਦਾ ਕੋਈ ਵਿਆਹ ਸ਼ਾਦੀ ਕੀਤਾ ਜਾ ਸਕੇ, ਅਤੇ ਸਾਰਿਆਂ ਨੂੰ ਹੀ ਉਹਦਾ ਸਾਹਮਣਾ ਕਰਨਾ ਪੈਂਦਾ ਹੈ। ਅਤੇ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਦੇ ਵਿੱਚ ਵੀ ਬੜਾ ਵਿਕਾਸ ਹੋਣ ਵਾਲਾ ਹੈ। ਕੋਈ ਵੀ ਸਾਡੇ ਸਰਪੰਚ ਨੇ ਪਿਛਲੇ ਸਮੇਂ ਤੋਂ ਕੋਈ ਪਿੰਡ ਦਾ ਵਿਕਾਸ ਨਹੀਂ ਕੀਤਾ, ਇਸ ਕਰਕੇ ਸਾਨੂੰ ਇਸ ਦੇ ਵਿੱਚ ਮੈਦਾਨ ਦੇ ਵਿੱਚ ਆਉਣਾ ਪਿਆ। ਔਰ ਮੈਂ ਚਾਹੁੰਦਾ ਹਾਂ ਕਿ ਪਿੰਡ ਵਾਸੀਆਂ ਸਾਡੀ ਮਦਦ ਕਰਨ ਔਰ ਸਾਨੂੰ ਇੱਕ ਇੱਕ ਵੋਟ ਪਾ ਕੇ ਸਾਨੂੰ ਅੱਗੇ ਲਿਆਉਣ, ਤਾਂ ਜੋ ਅਸੀਂ ਲੋਕਾਂ ਨੂੰ ਸਹੀ ਸੇਧ ਦੇ ਸਕੀਏ ਔਰ ਸਹੀ ਪਿੰਡ ਦਾ ਵਿਕਾਸ ਕਰ ਸਕੀਏ, ਸਹੀ ਬੱਚਿਆਂ ਨੂੰ ਐਜੂਕੇਸ਼ਨ ਵਾਸਤੇ ਵਧੀਆ ਇੱਕ ਬਹੁਤ ਵਧੀਆ ਸਕੂਲ, ਵੱਡਾ ਸਕੂਲ ਬਣਾ ਸਕੀਏ, ਜਿਹਦੇ ਵਿੱਚ ਸਾਡੇ ਬੱਚੇ ਅੱਛੀ ਸਿੱਖਿਆ ਪ੍ਰਾਪਤ ਕਰ ਸਕਣ ਔਰ ਅੱਛੇ ਅਧਿਆਪਕ ਆ ਸਕਣ ਜਿਹੜੇ ਸਾਡੇ ਬੱਚੇ ਨੂੰ ਵਧੀਆ ਸਿੱਖਿਆ ਦੇਣ ਔਰ ਪਿੰਡ ਦਾ ਮਾਹੌਲ ਵਧੀਆ ਹੋ ਸਕੇ ਔਰ ਨਸ਼ਿਆਂ ਤੋਂ ਵੀ ਪਿੰਡ ਸਾਡਾ ਰਹਿਤ ਹੋਵੇ, ਤਾਂ ਜੋ ਨੌਜਵਾਨ ਜਿਹੜੀ ਪੀੜ੍ਹੀ ਆ, ਕਾਫੀ ਲੋਕ ਜਿਹੜੇ ਆ ਸਾਡੇ ਪਿੰਡ ਦੇ ਵਿੱਚ ਬੜੇ ਨਸ਼ੇ ਦੇ ਕਾਰਨ ਬੜਾ ਮੁਸ਼ਕਲ ਹੋਈ ਆ। ਔਰ ਮੈਂ ਅਪੀਲ ਕਰਦਾ ਹਾਂ ਉਹਨਾਂ ਨੂੰ ਵੀ ਵੀ ਇਹ ਨਸ਼ਿਆਂ ਨੂੰ ਛੱਡ ਕੇ ਆਪਣੇ ਵਧੀਆ ਇੱਕ ਕੈਂਡੀਡੇਟ ਦੀ, ਵਧੀਆ ਉਮੀਦਵਾਰ ਨੂੰ ਦੀ ਚੋਣ ਕਰੋ, ਜੋ ਕਿ ਕਿਸੇ ਬਿਨਾਂ ਲਾਲਚ ਤੋਂ, ਬਿਨਾਂ ਪੈਸੇ ਤੋਂ, ਉਹ ਬਿਨਾਂ ਕਿਸੇ ਗੱਲ ਤੋਂ ਉਸ ਉਮੀਦਵਾਰ ਨੂੰ ਚੁਣਿਆ ਜਾਵੇ ਜਿਹੜਾ ਤੁਹਾਡੇ ਪਿੰਡ ਦਾ ਆਉਣ ਵਾਲਾ ਵਿਕਾਸ ਵਧੀਆ ਹੋ ਸਕੇ ਔਰ ਪਿੰਡ ਨੂੰ ਵਧੀਆ ਸਹੂਲਤਾਂ ਮਿਲ ਸਕਣ ਔਰ ਸਹੀ ਸਿਹਤ, ਸਹੀ ਦਿਸ਼ਾ ਮਿਲ ਸਕੇ। ਮੈਂ ਇਹ ਚਾਹੁੰਦਾ ਹਾਂ ਨੌਜਵਾਨਾਂ ਨੂੰ, ਨੌਜਵਾਨਾਂ ਨੇ ਬੜਾ ਉਪਰਾਲਾ ਕੀਤਾ, ਮੈਂ ਇਹਨਾਂ ਦਾ ਬੜਾ ਧੰਨਵਾਦ ਹਾਂ ਔਰ ਇਹਨਾਂ ਨੇ ਸਾਡਾ ਸਹਿਯੋਗ ਕਰਦੇ ਆ ਔਰ ਪੂਰਾ ਸਾਡਾ ਦਿਲ ਤੋਂ ਸਹਿਯੋਗ ਕੀਤਾ। ਮੈਨੂੰ ਇਸ ਗੱਲ ਦੀ ਬੜੀ ਉਮੀਦ ਆ ਕਿ ਨੌਜਵਾਨ ਪੀੜ੍ਹੀ ਇਸ ਇਹਨਾਂ ਦੀ ਮੇਰੀ ਸਰਪੰਚੀ ਨਹੀਂ ਹੋਊਗੀ, ਇਹ ਸਰਪੰਚੀ ਇਹਨਾਂ ਦੀ ਹੋਊਗੀ। ਜੇਕਰ ਮੈਂ ਕੰਮ ਨਹੀਂ ਕਰੂੰਗਾ ਤੇ ਮੈਂ ਇਸ ਸਰਪੰਚੀ ਤੋਂ ਅਸਤੀਫਾ ਦੇ ਦਊਂਗਾ ਔਰ ਨੌਜਵਾਨ ਸਾਰੇ ਇਸ ਦੇ ਨਾਲ ਮੇਰੇ ਨਾਲ ਸਹਿਮਤ ਹਨ। ਮੈਂ ਇਹਨਾਂ ਗੱਲਾਂ ਦੇ ਨਾਲ ਹੀ ਪਿੰਡ ਦੇ ਵਿੱਚ ਮੈਂ ਇੱਕ ਵਾਰੀ ਫੇਰ ਕਹਿੰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਪਿੰਡ ਵਾਸੀ ਉਹ ਮੈਨੂੰ ਇੱਕ ਮੌਕਾ ਦੇਣ, ਤਾਂ ਕਿ ਇੱਕ ਮੌਕਾ ਦੇ ਕੇ ਦੇਖਣ, ਜੇਕਰ ਮੈਂ ਪਿੰਡ ਵਿੱਚ ਕੰਮ ਕਰਾਂਗਾ ਤੇ ਮੈਂ ਅੱਗੇ ਵਧਾਂਗਾ, ਜੇ ਨਹੀਂ ਕਰਾਂਗਾ ਤੇ ਮੈਂ ਮੁੜ ਕੇ ਪਿੰਡ ਦੀ ਚੋਣ ਨਹੀਂ ਲੜੂੰਗਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਹੀ ਕਰਦਾ ਹਾਂ।
ਤਾਂ ਮੰਨ ਲਓ ਵੀ ਸਾਰੇ ਪਿੰਡ ਦਾ ਸਾਥ ਤੁਹਾਨੂੰ ਫੁੱਲ ਸਪੋਰਟ ਮਿਲਦਾ ਪਿਆ ਹੈਗਾ, ਠੀਕ ਹੈ, ਤੇ ਤੁਹਾਨੂੰ ਕੀ ਲੱਗਦਾ ਵੀ ਇਸ ਵਾਰ ਤੁਸੀਂ ਬਿਲਕੁਲ ਕਾਮਯਾਬ ਹੋਵੋਗੇ?
ਮੈਨੂੰ ਪੂਰੀ ਪੂਰੀ ਉਮੀਦ ਹੈ ਕਿ ਮੈਂ ਜ਼ਰੂਰ ਕਾਮਯਾਬ ਹੋਊਂਗਾ। ਇਹ ਮੈਨੂੰ ਪੂਰਾ ਮੈਨੂੰ ਨੌਜਵਾਨਾਂ ਨੇ, ਮੈਨੂੰ ਲੋਕਾਂ ਨੇ ਸਹਿਯੋਗ ਦਿੱਤਾ ਹੈ, ਪਿੰਡ ਵਾਸੀਆਂ ਨੇ ਸਹਿਯੋਗ ਦਿੱਤਾ ਹੈ। ਮੈਨੂੰ ਪੂਰੀ ਉਮੀਦ ਹੈ ਕਿ ਮੈਂ ਐਤਕੀ ਸਰਪੰਚ ਦੀ ਉਮੀਦਵਾਰੀ ਤੇ ਔਰ ਮੈਂ ਜਿੱਤਾਂਗਾ, ਖਰਾ ਉਤਰਾਂਗਾ।
ਚੁੱਕਿਆ ਜੀ।
ਜੀ ਹਾਂ, ਚੋਣ ਨਿਸ਼ਾਨ ਜੋ ਮਿਲਿਆ ਹੈ ਉਹ ਹੀਰਾ ਨਿਸ਼ਾਨ ਮਿਲਿਆ ਹੈ ਔਰ ਸਾਡੇ ਵਿੱਚ ਕੋਈ ਕੋਈ ਦਾਗ ਨਹੀਂ, ਕੋਈ ਧੱਬਾ ਨਹੀਂ ਹੈ। ਉਹ ਵਾਕਿਆ ਜੋ ਪਰਮਾਤਮਾ ਵੱਲੋਂ ਵੀ ਮਿਲਿਆ ਹੈ ਉਹ ਹੀਰਾ ਨਿਸ਼ਾਨ ਮਿਲਿਆ ਹੈ। ਮੈਂ ਕਹਿੰਦਾ ਇੱਕ ਇੱਕ ਨਿਸ਼ਾਨ, ਚੋਣ ਨਿਸ਼ਾਨ ਤੇ, ਹੀਰੇ ਦੇ ਨਿਸ਼ਾਨ ਤੇ ਵੋਟ ਪਾ ਕੇ ਔਰ ਸਾਨੂੰ ਇਸ ਪਿੰਡ ਦੇ ਵਿੱਚ ਮੌਕਾ ਦਿੱਤਾ ਜਾਵੇ।
ਯਾਨੀ ਕਿ ਆਪਾਂ ਕਹਿ ਸਕਦੇ ਹਾਂ ਜੌਹਰੀ ਹੀ ਪਰਖ ਕਰ ਸਕਦਾ ਹੈ ਹੀਰੇ ਦੀ।
ਬਿਲਕੁਲ ਸਹੀ ਗੱਲ ਹੈ, ਜੌਹਰੀ ਹੀ ਪਰਖ ਸਕ ਕਰ ਸਕਦਾ ਹੀਰੇ ਦੀ, ਪਰ ਸਾਡੇ ਨੌਜਵਾਨ, ਸਾਡੀ ਪੀੜ੍ਹੀ ਔਰ ਪਰਖ ਕਰ ਚੁੱਕੀ ਹੈ ਔਰ ਮੈਨੂੰ ਉਮੀਦ ਹੈ ਕਿ ਵਾਕਿਆ ਹੀ ਇਹ ਜੋ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕਰਨਗੇ।
ਬਾਕੀ ਮੈਂ ਪਿੰਡ ਦੇ ਬਾਕੀ ਨੌਜਵਾਨਾਂ ਨੂੰ ਵੀ ਪੁੱਛਣਾ ਚਾਹਾਂਗਾ ਕੋਈ ਕੋਈ ਸੁੱਖੀ। ਹਾਂਜੀ ਭਾਜੀ, ਆ ਜਾਓ ਤੁਸੀਂ। ਤੇ ਤੁਸੀਂ ਇਸ ਫੀਲਡ ਦੇ ਵਿੱਚ ਪੰਚ ਦੀ ਉਮੀਦਵਾਰੀ ਤੇ ਮੰਨ ਲਓ ਵੀ ਚੋਣ ਲੜ ਰਹੇ ਆ, ਠੀਕ ਹੈ, ਸੋ ਤੁਹਾਡਾ ਫੁੱਲ ਫੁੱਲ ਸਪੋਰਟ ਹੈਗਾ ਨੌਜਵਾਨ ਸਭ।
ਹਾਂਜੀ, ਬਿਲਕੁਲ ਜੀ, ਬਿਲਕੁਲ ਸਾਡਾ ਬਿਲਕੁਲ ਸਪੋਰਟ ਆ। ਆਪਾਂ ਇਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਹਾਂ, ਅੱਗੇ ਰਹਾਂਗੇ ਤਾਂ ਕਿ ਸਾਡੇ ਪਿੰਡ ਦਾ ਵਿਕਾਸ ਹੋ ਸਕੇ। ਸਭ ਤੋਂ ਪਹਿਲਾਂ ਹੀ ਪਿੰਡ ਦਾ ਵਿਕਾਸ ਜ਼ਰੂਰੀ ਆ, ਜੋ ਕਿ ਪਿੰਡ ਦੇ ਵਿੱਚ ਵਧੀਆ ਗਲੀਆਂ ਅਤੇ ਵਧੀਆ ਸੜਕਾਂ ਹੋਣ, ਠੀਕ ਹੈ ਜੀ, ਵਧੀਆ ਜੰਝ ਘਰ ਹੋਵੇ, ਬਰਾਤਾਂ ਆਉਣ ਬੈਠਣ, ਅਤੇ ਆਪਾਂ ਨੂੰ ਇਹੀ ਜੀ ਵਧੀਆ ਸਕੂਲ, ਜੋ ਕਿ ਵਧੀਆ ਸਫਾਈ ਹੋਵੇ ਪਿੰਡ ਦੇ ਵਿੱਚ। ਆਪਾਂ ਨੂੰ ਇਹੀ ਉਮੀਦ ਆ ਕਿ ਇਹ ਸਾਡੀ ਇਸ ਕੰਮ ਨੂੰ ਪੂਰਾ ਕਰਨਗੇ। ਹਾਂਜੀ।
ਮੈਂ ਦੇਖਿਆ ਵੀ ਅੱਜ ਤੋਂ ਮੈਂ ਦਸ ਸਾਲ ਪਹਿਲੇ ਇੱਥੇ ਆਇਆ ਸੀਗਾ ਤੇ ਉਦੋਂ ਵੀ ਇਹ ਜਿਹੜੀਆਂ ਗਲੀਆਂ ਸੀਗੀਆਂ, ਮੈਂ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਵੀ ਗਲੀਆਂ ਕੱਚੀਆਂ ਸੀਗੀਆਂ, ਮੰਨ ਲਓ ਵੀ ਇਸੇ ਤਰ੍ਹਾਂ ਅੱਜ ਵੀ ਉਹੀ ਹਾਲ ਹੈ, ਨਲੀਆਂ, ਕੂੜਾ ਕਰਕਟ ਜੇ ਉਹ, ਠੀਕ ਹੈ ਨਾ, ਤੇ ਨਾ ਪੱਕੀ ਯਾਨੀ ਵਿਕਾਸ ਹੋਇਆ। ਮੰਨ ਲਓ ਵੀ ਜੋ ਪਹਿਲੇ ਜੋ ਸਰਪੰਚ ਰਹੇ, ਠੀਕ ਆ, ਆਪਾਂ ਕਹਿ ਸਕਦੇ ਹਾਂ, ਠੀਕ ਹੈ, ਮੌਕੇ ਦੀ ਨਜ਼ਾਕਤ ਇਹ ਦੱਸਦੀ ਪਈ ਹੈ, ਠੀਕ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ।
ਤੁਹਾਡੇ ਇਹਦੇ ਬਾਰੇ ਕੀ ਕਹਿਣਾ ਹੈ?
ਬਿਲਕੁਲ ਜੀ, ਆਪਾਂ ਉਹਨਾਂ ਨੂੰ ਆਪਾਂ ਇਹੀ ਕਹਿ ਰਹੇ ਸਕਦੇ ਹਾਂ ਕਿ ਕਿ ਸਾਨੂੰ ਨਵੇਂ ਸਰਪੰਚ ਦੀ ਲੋੜ ਹੈ, ਠੀਕ ਹੈ ਜੀ, ਜੋ ਕਿ ਆਪਾਂ ਇਹਨਾਂ ਨੂੰ ਸਰਪੰਚ ਚੁਣਿਆ ਸਾਡੇ, ਇਹ ਸਾਡੀ ਸੋਚ ਦੇ ਨਾਲ ਬੰਦ ਫਿੱਟ ਕਰਦੇ ਆ, ਸਾਡੇ ਵਰਗੀ ਸੋਚ ਰੱਖਦੇ ਆ। ਆਪਾਂ ਨੂੰ ਬਸ ਇਹੀ ਚਾਹੀਦਾ ਕਿ ਲੋਕ ਵੀ ਸਾਡਾ ਸਹਿਯੋਗ ਦੇਣ ਤਾਂ ਕਿ ਇਹਨਾਂ ਨੂੰ ਸਰਪੰਚ ਬਣਾਉਣ, ਤਾਂ ਕਿ ਪਿੰਡ ਦੇ ਹਰੇਕ ਕੰਮ ਜੋ ਰੁਕੇ ਹੋਏ ਆ ਉਹ।
ਉੱਥੇ ਸਾਡੇ ਵਿਚਕਾਰ ਪੰਚ ਦੀ ਚੋਣ ਲੜ ਰਹੇ ਸਾਡੇ ਮਨਦੀਪ ਕੁਮਾਰ ਮਨੀ ਜੀ ਵੀ ਮੌਜੂਦ ਨੇ, ਆਪਾਂ ਉਹਨਾਂ ਦੇ ਵੀ ਵਿਚਾਰ ਜਾਣਦੇ ਹਾਂ, ਕੀ ਕਹਿਣਾ ਚਾਹੁੰਦੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਸ ਪਿੰਡ ਦੀ ਚੋਣ ਲੜ ਰਹੇ ਹਾਂ ਜੀ, ਜੋ ਸਾਡੇ ਸਰਪੰਚੀ ਦੇ ਉਮੀਦਵਾਰ ਨੇ ਜੀ ਹਰੀ ਮਿੱਤਰ ਬੱਧਣ ਸਾਹਿਬ, ਜਿਨ੍ਹਾਂ ਨੂੰ ਸਾਡੀ ਨੌਜਵਾਨ ਸਭਾ ਦੀ ਸਾਰਿਆਂ ਦੀ ਸਪੋਰਟ ਹੈ ਜੀ। ਅਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਅੱਗੇ ਆਈਏ ਤਾਂ ਜੋ ਅਸੀਂ ਪਿੰਡ ਦਾ ਵਿਕਾਸ ਕਰ ਸਕੀਏ। ਬਹੁਤ ਹੀ ਸਮੇਂ ਤੋਂ ਜਦੋਂ ਦੀ ਵੀ ਅਸੀਂ ਇਸ ਪਿੰਡ ਦੇ ਵਿੱਚ ਦੇਖ ਰਹੇ ਹਾਂ, ਮੈਂ ਹੋਸ਼ ਸੰਭਾਲੀ ਆ ਜਦ ਦੀ ਪਿੰਡ ਦੇ ਬਸ ਆਹੀ ਹਾਲ ਨੇ, ਗਲੀਆਂ ਨਾਲੀਆਂ ਦਾ ਬਸ ਕੋਈ ਸੁਧਾਰ ਨਹੀਂ ਹੋਇਆ। ਜਿੰਨੇ ਵੀ ਸਰਪੰਚ ਆਏ ਨੇ, ਕਿਸੇ ਨੇ ਵੀ ਕੋਈ ਸੁਧਾਰ ਨਹੀਂ ਪਿੰਡ ਦਾ ਕੀਤਾ ਜੀ। ਅਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਉਣ ਵਾਲੀਆਂ ਪੰਚਾਇਤੀ ਚੋਣਾਂ ਸਾਨੂੰ ਲੋਕਾਂ ਵੱਲੋਂ ਸਪੋਰਟ ਮਿਲੇ, ਸਾਨੂੰ ਵੋਟ ਮਿਲੇ, ਤਾਂ ਜੋ ਅਸੀਂ ਕਿ ਸਾਡੇ ਮਿੱਤਰ ਸਾਹਿਬ ਜੋ ਸਰਪੰਚ ਬਣਨ ਅਤੇ ਅਸੀਂ ਜੋ ਪਿੰਡ ਦੇ ਕੰਮ ਨੇ, ਪਿੰਡ ਦੇ ਕਾਰਜ ਨੇ ਜੋ ਨਹੀਂ ਹੋ ਚੁੱਕੇ ਹੁਣ ਤੱਕ ਤੋਂ, ਜਾਂ ਉਹ ਅੱਗੇ ਅਸੀਂ ਆਉਣ ਵਾਲੇ ਸਮੇਂ ਵਿੱਚ ਜੇ ਸਾਡੇ ਸਰਪੰਚ ਬਣਦੇ ਨੇ, ਸਾਡੀ ਪੰਚਾਇਤ ਆਉਂਦੀ ਆ ਅਤੇ ਅਸੀਂ ਉਹ ਕੰਮ ਕਰ ਸਕੀਏ। ਅਤੇ ਅਸੀਂ ਜੀ ਪਿੰਡ ਅਸੀਂ ਸਾਡੀ ਜਿਹੜੀ ਕਮੇਟੀ ਹੈ ਬਿਲਕੁਲ ਸਾਫ਼ ਹੈ ਸਾਡਾ। ਅਸੀਂ ਕਿਸੇ ਨੂੰ ਕੋਈ ਨਸ਼ਾ ਨਹੀਂ ਵੇਚ ਰਹੇ, ਨਸ਼ਾ ਕੋਈ ਪਿਲਾ ਨਹੀਂ ਰਹੇ, ਨਾ ਕਿਸੇ ਨੂੰ ਕੋਈ ਪੈਸਾ ਦੇ ਰਹੇ ਹਾਂ। ਬਿਲਕੁਲ ਸਾਫ਼ ਸੁਥਰੀ ਪਾਰਟੀ ਹੈ ਸਾਡੀ ਜੀ। ਅਤੇ ਇੱਥੇ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਜੋ ਵੀ ਚੋਣ ਲੜ ਰਹੇ ਨੇ, ਹਰ ਕੋਈ ਕੋਈ ਸ਼ਰਾਬ ਪਿਲਾ ਰਿਹਾ ਹੈ, ਕੋਈ ਪੈਸਾ ਦੇ ਰਿਹਾ ਆ। ਅਸੀਂ ਕੋਈ ਵੀ ਕਿਸੇ ਨੂੰ ਪੈਸਾ ਨਹੀਂ, ਕਿਸੇ ਨੂੰ ਕੋਈ ਲਾਲਚ ਨਹੀਂ ਦੇ ਰਹੇ ਹੈ ਦੇ ਰਹੇ ਹੈਗੇ। ਤਾਂ ਕਿ ਇੱਥੇ ਲੋਕ ਰਾਤ ਨੂੰ ਅਸੀਂ ਦੇਖਦੇ ਹਾਂ ਸ਼ਰਾਬਾਂ ਪੀਂਦੇ ਨੇ, ਗਲੀਆਂ ਨਾਲੀਆਂ 'ਚ ਡਿੱਗਦੇ ਨੇ ਅਤੇ ਬਹੁਤ ਬੁਰਾ ਹਾਲ ਆ ਜੀ। ਅਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਤੁਹਾਡੀ ਇੱਕ ਇੱਕ ਵੋਟ ਦੀ ਲੋੜ ਏ, ਤੁਸੀਂ ਸਾਨੂੰ ਵੋਟਾਂ ਦਿਓ ਤਾਂ ਜੋ ਅਸੀਂ ਅੱਗੇ ਆਈਏ, ਅੱਗੇ ਆ ਕੇ ਅਤੇ ਪਿੰਡ ਦਾ ਜਿਹੜਾ ਵਿਕਾਸ ਕਰ ਸਕੀਏ ਜੀ।
ਸਾਡੇ ਵਿਚਕਾਰ ਸੀ ਮਨੀ ਮਨਦੀਪ ਸਿੰਘ ਮਨੀ ਜੀ, ਠੀਕ ਹੈ, ਜਿਨ੍ਹਾਂ ਨੇ ਆਪਣੇ ਚੋਣ ਪੰਚ ਦੇ ਵਿੱਚ ਉਮੀਦਵਾਰ ਹੈਗੇ, ਉਹਨਾਂ ਨੇ ਆਪਣੇ ਵਿਚਾਰ ਰੱਖੇ, ਠੀਕ ਹੈ। ਸੋ ਇਹਨਾਂ ਸ਼ਬਦਾਂ ਨਾਲ ਮੈਂ ਕਿ ਸਾਰਿਆਂ ਦਾ ਧੰਨਵਾਦ, ਮਿਹਰਬਾਨੀ।